ਜੇ ਮੱਝ ਗਾਂ ਦੀ ਧਾਰ ਪੋਲੀ ਕਰਨੀ ਹੈ ਹਨਾ, ਧਾਰ ਕਰੜੀ ਹੈ, ਥਣ ਦੱਬੀ ਦੇਣੀ ਹਨਾ, ਤੁਹਾਨੂੰ ਆਹ ਨੁਸਖਾ ਦੱਸਾਂਗੇ, ਠੀਕ ਹੈ। ਤਿੰਨ ਚਾਰ ਦਿਨਾਂ 'ਚ ਰਿਜ਼ਲਟ ਮਿਲ ਜੂਗਾ, ਦਸ ਦਿਨ ਵਰਤ ਲਿਓ, ਜਵਾਕ ਧਾਰ ਕੱਢੀ ਜਾਣ, ਇੰਨੀ ਪੋਲੀ ਹੋ ਜੂਗੀ, ਚਾਹੇ ਤਾਂ ਤੋਕੜ ਹੈ ਚਾਹੇ ਸੱਜਰ ਸੂਈ ਹੈ। ਐਡਾ ਵਧੀਆ ਨੁਸਖਾ ਲੈ ਕੇ ਆਏ ਆਪਾਂ, ਠੀਕ ਹੈ। ਤੁਹਾਨੂੰ ਡੇਲੀ ਦੀ ਡੋਜ਼ ਦੱਸਾਂਗੇ, ਉਸ ਹਿਸਾਬ ਨਾਲ ਆਪਦੀ ਦਸ ਦਿਨਾਂ ਦੀ ਲੈ ਆਇਓ ਹਨਾ। ਲਓ ਲਿਖ ਲਓ, ਤੁਹਾਨੂੰ ਲਿਖਾਉਣੇ ਆ। ਪੰਜਾਹ ਗ੍ਰਾਮ ਆਪਾਂ ਤਿਲਾਂ ਦਾ ਤੇਲ ਲੈ ਕੇ ਆਉਣਾ, ਸਾਰੀ ਚੀਜ਼ ਵਰਤਣੀ ਵੀ ਦੱਸਾਂਗੇ। ਪੰਜਾਹ ਗ੍ਰਾਮ ਨਿੰਬੂ ਰਸ ਲੈ ਕੇ ਆਉਣਾ, ਰੋਜ਼ ਦੀ ਡੋਜ਼ ਹੈ ਇਹ। ਸੌ ਗ੍ਰਾਮ ਦੇਸੀ ਖੰਡ ਲੈਣੀ ਆ ਆਪਾਂ, ਵੀਹ ਗ੍ਰਾਮ ਮਿੱਠਾ ਸੋਡਾ ਲੈਣਾ ਆਪਾਂ, ਠੀਕ ਹੈ। ਵੀਹ ਗ੍ਰਾਮ ਠੀਕਰੀ ਨਸਾਦਰ ਲੈਣਾ, ਤਿੰਨ ਗ੍ਰਾਮ ਕੱਲਾ ਨਸਾਦਰ ਲੈਣਾ, ਵੀਹ ਗ੍ਰਾਮ ਨਿੰਬੂ ਸੱਤ ਲੈਣਾ, ਠੀਕ ਹੈ। ਇੱਕ ਦਿਨ ਦੀ ਡੋਜ਼ ਹੈ। ਹੁਣ ਜੇ ਆਪਾਂ ਦਸ ਦਿਨਾਂ ਦਾ ਸਮਾਨ ਲਿਆਉਣਾ ਹੈ, ਜਿਵੇਂ ਹੁਣ ਪੰਜਾਹ ਗ੍ਰਾਮ ਤਿਲਾਂ ਦਾ ਤੇਲ ਦੱਸਿਆ, ਦਸ ਨਾਲ ਗੁਣਾ ਕਰ ਲਓ, ਅੱਧਾ ਕਿਲੋ ਹੋ ਗਿਆ, ਪੰਜ ਸੌ ਗ੍ਰਾਮ ਹੋ ਗਿਆ ਹਨਾ। ਜੇ ਪੰਜਾਹ ਗ੍ਰਾਮ ਨਿੰਬੂ ਰਸ ਹੈ, ਦਸ ਨਾਲ ਗੁਣਾ ਕਰ ਲਓ ਤਾਂ ਅੱਧਾ ਕਿਲੋ ਨਿੰਬੂ ਰਸ ਹੋ ਗਿਆ ਹਨਾ। ਤੇ ਸੌ ਗ੍ਰਾਮ ਦੇਸੀ ਖੰਡ ਆ, ਦਸ ਨਾਲ ਗੁਣਾ ਕੀਤੀ, ਕਿਲੋ ਦੇਸੀ ਖੰਡ ਬਣ ਜੂ। ਇਸ ਤਰੀਕੇ ਨਾਲ ਆਪਦਾ ਦਸ ਦਿਨਾਂ ਦਾ ਇਹ ਸਮਾਨ ਲੈ ਆਇਓ, ਠੀਕ ਹੈ। ਹੁਣ ਇਹਨੂੰ ਪਾਉਣਾ ਕਿਵੇਂ ਆ, ਚਾਰਨਾ ਕਿਵੇਂ ਹੈ, ਠੀਕ ਹੈ। ਦਿਨ 'ਚ ਇੱਕ ਵਾਰੀ ਚਾਰਨਾ, ਉਹ ਤੁਹਾਨੂੰ ਟਾਈਮ ਦੱਸਦੇ ਆ, ਠੀਕ ਹੈ। ਉਦੋਂ ਹੀ ਰਲਾਉਣਾ ਤੁਰਤੀ, ਐ ਨਹੀਂ ਵੀ ਤੜਕੇ ਰਲਾ ਕੇ ਰੱਖਤਾ ਹੱਥ ਨਹੀਂ ਪਾਉਣਾ। ਤੁਰਤੀ ਪਾਉਣਾ ਕਦੋਂ ਹੈ ਇਹ? ਸ਼ਾਮ ਨੂੰ, ਜਦੋਂ ਆਪਾਂ ਮੱਝ ਹੈ ਚਾਹੇ ਗਾਂ ਹੈ ਉਹਨੂੰ ਨੀਰਾ ਖਵਾਤਾ, ਠੀਕ ਆ, ਪਾਣੀ ਪਿਆਤਾ, ਉਦੋਂ ਬਾਅਦ ਉੱਤ ਦੀ ਕੁਛ ਨਹੀਂ ਚਾਰਨਾ, ਬਸ ਗਾਲਾਂ ਕਰੇ ਉਹ ਹਨਾ। ਸ਼ਾਮ ਨੂੰ ਆਪਾਂ ਨੇ ਪੈਣ ਲੱਗਿਆ ਨੇ ਸਾਰੀਆਂ ਚੀਜ਼ਾਂ ਇਹ ਰਲਾ ਕੇ ਮਿਕਸ ਕਰਕੇ, ਠੀਕ ਹੈ, ਮੱਝ ਹੈ ਚਾਹੇ ਗਾਂ ਹੈ ਉਹਨੂੰ ਧਰ ਦਿਓ, ਠੀਕ ਹੈ। ਤਾਂ ਦੋ ਤਿੰਨ ਦਿਨਾਂ 'ਚ ਦੇਖੋਗੇ ਤੁਹਾਨੂੰ ਰਿਜ਼ਲਟ ਮਿਲਣਾ ਸਟਾਰਟ ਜੂ। ਦਸ ਦਿਨ ਚਾਰ ਦਿਓ, ਉਦੋਂ ਬਾਅਦ ਇੰਨੀ ਧਾਰ ਪੋਲੀ ਹੋ ਜੂ ਜਵਾਕ ਚੋਈ ਜਾਣ। ਦੁਬਾਰੇ ਫੇਰ ਇੱਕ ਵਾਰੀ ਆਪਾਂ ਰਿਪੀਟ ਕਰ ਦਿੰਦੇ ਹਾਂ ਕਿਹੜੀਆਂ ਕਿਹੜੀਆਂ ਚੀਜ਼ਾਂ ਜੇ ਨਹੀਂ ਲਿਖੀਆਂ ਗਈਆਂ, ਠੀਕ ਹੈ। ਪੰਜਾਹ ਗ੍ਰਾਮ ਤਿਲਾਂ ਦਾ ਤੇਲ, ਪੰਜਾਹ ਗ੍ਰਾਮ ਤਿਲਾਂ ਦਾ ਤੇਲ, ਪੰਜਾਹ ਗ੍ਰਾਮ ਨਿੰਬੂ ਰਸ, ਪੰਜਾਹ ਗ੍ਰਾਮ ਨਿੰਬੂ ਰਸ, ਸੌ ਗ੍ਰਾਮ ਦੇਸੀ ਖੰਡ, ਸੌ ਗ੍ਰਾਮ ਦੇਸੀ ਖੰਡ, ਵੀਹ ਗ੍ਰਾਮ ਮਿੱਠਾ ਸੋਡਾ, ਵੀਹ ਗ੍ਰਾਮ ਮਿੱਠਾ ਸੋਡਾ, ਠੀਕ ਹੈ, ਵੀਹ ਗ੍ਰਾਮ ਠੀਕਰੀ ਨਸਾਦਰ, ਵੀਹ ਗ੍ਰਾਮ ਠੀਕਰੀ ਨਸਾਦਰ, ਤਿੰਨ ਗ੍ਰਾਮ ਕੱਲਾ ਨਸਾਦਰ, ਤਿੰਨ ਗ੍ਰਾਮ ਕੱਲਾ ਨਸਾਦਰ, ਵੀਹ ਗ੍ਰਾਮ ਨਿੰਬੂ ਸੱਤ, ਵੀਹ ਗ੍ਰਾਮ ਨਿੰਬੂ ਸੱਤ। ਲਿਖ ਲਿਆ? ਇਹ ਇੱਕ ਦਿਨ ਦੀ ਡੋਜ਼ ਆ ਹਨਾ, ਇੱਕ ਦਿਨ ਦੀ ਡੋਜ਼ ਹੈ ਇਹ। ਦਸ ਦਿਨਾਂ ਦੀ ਡੋਜ਼ ਲਿਆਉਣੀ ਹੈ, ਦਸ ਨਾਲ ਗੁਣਾ ਕਰਕੇ ਉਨਾ ਉਨਾ ਸਮਾਨ ਲਿਆਇਓ, ਠੀਕ ਹੈ। ਜੇ ਅੱਜ ਸ਼ਾਮ ਨੂੰ ਤੁਸੀਂ ਧਰਨਾ, ਕੱਲ੍ਹ ਨੂੰ ਵੀ ਉਸੇ ਟਾਈਮ ਹੀ ਧਰਨਾ ਹਨਾ। ਐਂ ਨਹੀਂ ਵੀ ਨੀਰੇ ਤੋਂ ਪਹਿਲਾਂ ਜਾਂ ਪਾਣੀ ਪਿਆਉਣ ਤੋਂ ਪਹਿਲਾਂ। ਇਹ ਨੀਰਾ ਖਵਾ ਕੇ ਪਾਣੀ ਪਿਆਤਾ ਤੁਸੀਂ, ਉਦੋਂ ਬਾਅਦ ਸ਼ਾਮ ਨੂੰ ਪੈਣ ਲੱਗਿਆ ਨਹੀਂ ਧਰ ਦੇਣਾ, ਠੀਕ ਹੈ। ਤਾਂ ਤੁਸੀਂ ਦੇਖੋਗੇ ਦਸ ਦਿਨਾਂ 'ਚ ਮੱਝ ਹੈ ਚਾਹੇ ਗਾਂ ਹੈ, ਸੱਜਰ ਸੂਈ ਆ ਚਾਹੇ ਤੋਕੜ ਹੈ, ਇੰਨੀ ਖਿੱਲ ਹੋ ਜੂ, ਇੰਨੀ ਪੋਲੀ ਹੋ ਜੂ, ਚਾਹੇ ਜਵਾਕ ਚੋਈ ਜਾਣ।
ਠੀਕ ਹੈ? ਤਾਂ ਨਾਲੇ ਇਹਦੇ ਨਾਲ ਦੁੱਧ ਵੀ ਵਧਣਗਾ, ਕਿਲੋ ਦੋ ਕਿਲੋ ਦੁੱਧ ਦਾ ਫਰਕ ਪੈ ਜੂਗਾ, ਠੀਕ ਹੈ? ਐਡਾ ਵਧੀਆ ਤਰੀਕਾ, ਦੇਸੀ ਤਰੀਕਾ ਵਰਤੋਗੇ, ਰਿਜ਼ਲਟ ਮਿਲੂ। ਸਾਈਡ ਇਫੈਕਟ ਇਹਦਾ ਕੋਈ ਨਹੀਂ, ਕੋਈ ਕੈਮੀਕਲ ਨਹੀਂ, ਦੇਸੀ ਚੀਜ਼ ਹੈ। ਪੰਜਾਹ ਗ੍ਰਾਮ ਤਿਲਾਂ ਦਾ ਤੇਲ, ਪੰਜਾਹ ਗ੍ਰਾਮ ਨਿੰਬੂ ਰਸ, ਸੌ ਗ੍ਰਾਮ ਖੰਡ, ਵੀਹ ਗ੍ਰਾਮ ਮਿੱਠਾ ਸੋਡਾ, ਵੀਹ ਗ੍ਰਾਮ ਠੀਕਰੀ ਨਸਾਦਰ, ਤਿੰਨ ਗ੍ਰਾਮ ਕੱਲਾ ਨਸਾਦਰ, ਵੀਹ ਗ੍ਰਾਮ ਨਿੰਬੂ ਸੱਤ, ਸਾਰੀਆਂ ਚੀਜ਼ਾਂ ਲੈ ਕੇ ਮਿਕਸ ਕਰਕੇ ਇੱਕ ਦਿਨ ਦੀ ਡੋਜ਼ ਹੈ, ਦਸ ਦਿਨਾਂ ਦੀ ਡੋਜ਼ ਇਕੱਠੀ ਲਿਆਇਓ, ਹਨਾ। ਪਹਿਲਾਂ ਨਹੀਂ ਰਲਾਉਣਾ, ਮੌਕੇ ਤੇ ਰਲਾ ਕੇ ਧਰਨਾ ਸਮਾਨ ਇਹ, ਹਨਾ। ਚੈੱਕ ਕਰੋ, ਪਾਓ, ਰਿਜ਼ਲਟ ਤੁਹਾਡੇ ਸਾਹਮਣੇ ਆ ਜਾਊਗਾ। ਓਕੇ ਜੀ।